ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਦੇਖੋ ਜੀ ਸੂਟ ਦੀ ਕਟਿੰਗ ਕਰਾਂਗੇ। ਇਹ ਆਪਣਾ ਪਲੇਨ ਸੂਟ ਆਗਾ, ਆਲ ਓਵਰ ਸੂਟ ਆਗਾ। ਇਹ ਲਾਈਨਿੰਗ ਵਾਲੇ ਆਪਣਾ ਸੂਟ ਬਣਨਾ ਜੀ। ਇਹਦਾ ਆਪਾਂ ਨਾ ਅੱਜ ਤੁਹਾਨੂੰ ਕੱਲੀ ਕੁੜਤੀ ਦੀ ਕਟਿੰਗ ਦਿਖਾਵਾਂਗੇ। ਆਪਾਂ ਤੁਹਾਨੂੰ ਕੁੜਤੀ ਦੀ ਸਟਿਚਿੰਗ ਦੀ ਤੇ ਸਲਵਾਰ ਦੀ ਕਟਿੰਗ ਸਟਿਚਿੰਗ ਸਾਰੀ ਮਤਲਬ ਕਿ ਪਾਰਟ ਵਨ, ਪਾਰਟ ਟੂ ਦੇ ਵਿੱਚ ਦਿਖਾਵਾਂਗੇ। ਆ ਦੇਖੋ ਜੀ, ਆਪਣੀ ਕੁੜਤੀ ਹੈਗੀ, ਆਪਣਾ ਕੱਪੜਾ ਹੈਗਾ। ਦੇਖੋ ਇਸ ਤਰ੍ਹਾਂ ਆਪਣਾ ਸਾਰਾ ਕੱਪੜਾ ਹੈਗਾ। ਇਸ ਤਰ੍ਹਾਂ ਆਪਾਂ ਏਦਾਂ ਨਾ ਇਹਦੇ ਦੋਵੇਂ ਕੰਨੀਆਂ ਏਦਾਂ ਫੜ ਲੈਣੀਆਂ ਨੇ। ਫੜ ਕੇ ਆਪਾਂ ਇਹਦੀ ਏਦਾਂ ਮਤਲਬ ਕਿ ਤਹਿ ਨੂੰ ਸੈੱਟ ਕਰਕੇ, ਚਾਹੇ ਤੁਸੀਂ ਨੀਚੇ ਕਟਿੰਗ ਕਰਨੀ ਆ, ਚਾਹੇ ਕਰਨੀ ਆ ਟੇਬਲ ਤੇ, ਏਦਾਂ ਵਿਛਾ ਲੈਣਾ ਗਾ। ਆ ਦੇਖੋ ਜੀ, ਕੱਪੜਾ ਆਪਾਂ ਏਦਾਂ ਵਿਛਾ ਲਿਆ ਦੋ ਤਹਿਾਂ ਦੇ ਵਿੱਚ। ਇਹ ਸੂਟ ਆਪਾਂ ਕਰਨਾਗਾ ਫਰਸੀ ਸੂਟ ਰੈਡੀ ਕਰਨਾਗਾ। ਫਰਸੀ ਸੂਟ ਦੇ ਨਾਲ ਕਮੀਜ਼ ਨੇ ਜਿਹੜੇ ਉਹ ਜ਼ਿਆਦਾ ਨੀਵੇਂ ਨਹੀਂ ਚੱਲਦੇ, ਉੱਚੇ ਚੱਲਦੇ ਨੇ, ਠੀਕ ਆ ਜੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੱਪੜਾ ਜਿੱਦਾਂ ਚਾਹੇ ਤੁਹਾਡਾ ਮੈਚਿੰਗ ਸੂਟ ਆਗਾ, ਚਾਹੇ ਤੁਹਾਡਾ ਆਲ ਓਵਰ ਸੂਟ ਆ, ਸਭ ਤੋਂ ਪਹਿਲਾਂ ਆਪਾਂ ਨਾ ਲੰਬਾਈ ਤੇ ਚੌੜਾਈ ਲਾਉਣੀ ਹੁੰਦੀ ਹੈਗੀ। ਲੰਬਾਈ ਦੇਖੋ ਆਪਾਂ ਇਹਨਾਂ ਦੀ ਰੱਖਣੀ ਹੈਗੀ ਅਠੱਤੀ ਇੰਚ ਤਿਆਰ, ਠੀਕ ਹੈ ਜੀ। ਅਠੱਤੀ ਇੰਚ ਤਿਆਰ ਰੱਖਣੀ ਆ, ਚਾਰ ਇੰਚ ਆਪਾਂ ਐਕਸਟਰਾ ਲਵਾਂਗੇ, ਠੀਕ ਹੈ ਜੀ। ਅਠੱਤੀ ਇੰਚ ਤਿਆਰ, ਇੱਕ ਦੋ ਤਿੰਨ ਚਾਰ, ਬਿਆਲੀ ਇੰਚ ਤੇ ਕਟਿੰਗ ਕਰਾਂਗੇ ਆਪਾਂ। ਦੇਖੋ, ਜੇ ਤੁਸੀਂ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਪਿੰਟੈਕਸ ਬਣਾ ਕੇ ਵੀ ਕੋਈ ਵੀ ਚੀਜ਼ ਜਿੱਦਾਂ ਸਲਵਾਰ ਰੈਡੀ ਕਰਨੀ ਆ ਜਾਂ ਘੇਰੇ ਤੇ ਪਾਉਣੇ ਨੇ, ਤਾਂ ਤੁਸੀਂ ਜਿੰਨੇ ਪਾਉਣੇ ਨੇ ਇੱਕ ਪਿੰਟੈਕਸ ਵਾਸਤੇ ਨਾ ਤੁਸੀਂ ਅੱਧਾ ਇੰਚ ਕੱਪੜਾ ਐਕਸਟਰਾ, ਜੇ ਦੋ ਪਾਉਣੇ ਆ ਤਾਂ ਇੱਕ ਇੰਚ ਰੱਖ ਸਕਦੇ ਹੋਗੇ। ਦੇਖੋ ਆਪਾਂ ਬਿਆਲੀ ਇੰਚ ਤੇ ਕਰਾਂਗੇ ਕਟਿੰਗ, ਠੀਕ ਆ ਜੀ। ਤੇ ਇਧਰ ਨੂੰ ਆਪਾਂ ਘੇਰਾ ਦੇਖੋ, ਇਹਨਾਂ ਦਾ ਘੇਰਾ ਹੈਗਾ ਗਾ ਵੀਹ ਇੰਚ ਤਿਆਰ, ਠੀਕ ਆ ਜੀ। ਵੀਹ ਇੰਚ ਘੇਰਾ ਤਿਆਰ ਹੈਗਾ। ਆਪਾਂ ਚੌਵੀ ਇੰਚ ਤੇ ਕਟਿੰਗ ਕਰਨੀ ਹੈ। ਆ ਲਓ ਜੀ, ਚੌਵੀ ਇੰਚ ਤੇ ਕਟਿੰਗ। ਇੱਕ ਆਪਾਂ ਸੈਂਟਰ 'ਚ ਨਿਸ਼ਾਨ ਲਾ ਲੈਣਾ। ਆ ਲਓ ਜੀ, ਬਿਆਲੀ ਇੰਚ ਦਾ ਆਪਾਂ ਨਿਸ਼ਾਨ ਇੱਧਰ ਲਾਇਆ ਤੇ ਬਿਆਲੀ ਇੰਚ ਦਾ ਹੀ ਦੇਖੋ ਜੀ ਆਪਾਂ ਲਾ ਲੈਣਾ ਇੱਧਰ, ਠੀਕ ਆ ਜੀ। ਹੁਣ ਇਹ ਸਾਰੇ ਜਿਹੜੇ ਆਪਾਂ ਨਿਸ਼ਾਨ ਲਾਏ ਨੇ, ਇਹਨਾਂ ਨੂੰ ਆਪਾਂ ਨਾ ਸਕੇਲ ਦੀ ਹੈਲਪ ਦੇ ਨਾਲ ਨਾ ਇਹ ਇਸ ਤਰ੍ਹਾਂ ਮਿਲਾ ਲੈਣਾ। ਇਸ ਤਰ੍ਹਾਂ ਹੀ ਦੇਖੋ ਜੀ ਆਪਾਂ ਆ ਲਓ ਜੀ, ਹੁਣ ਦੇਖੋ ਆ ਆਪਣਾ ਮਤਲਬ ਕਿ ਲੰਬਾਈ ਤੇ ਚੌੜਾਈ ਹੋ ਗਈ, ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਆ ਦੇਖੋ ਜੀ, ਆਪਾਂ ਲੰਬਾਈ ਚੌੜਾਈ ਲਾ ਲਈ। ਆ ਆਪਣਾ ਜਿਹੜਾ ਕੱਪੜਾ ਇਧਰੋਂ ਸਾਈਡ ਤੋਂ ਲਿਆ ਹੈਗਾ ਉਹ ਆਗਾ। ਇਹ ਜੇ ਆਪਾਂ ਪਟਿਆਲਾ ਸਲਵਾਰ ਬਣਾਉਣੀ ਹੁੰਦੀ ਆ ਨਾ, ਮਤਲਬ ਕਿ ਪੱਲੇ ਵਾਲੀ ਸਲਵਾਰ, ਤਾਂ ਜਿਹੜਾ ਆਹ ਵਾਲਾ ਸਾਈਡ ਤੋਂ ਕੱਪੜਾ ਲਹਿੰਦਾ ਕਮੀਜ਼ ਦੇ, ਤਾਂ ਇਹਦੇ ਆਪਾਂ ਸਲਵਾਰ ਦੇ ਪੱਲੇ ਪਾਉਣੇ ਹੁੰਨੇ ਹੈਗੇ। ਆਪਾਂ ਦੇਖੋ ਇਹਦੇ ਨਾਲ ਫਰਸੀ ਸਲਵਾਰ ਰੈਡੀ ਕਰਨੀ ਆ। ਫਰਸੀ ਸਲਵਾਰ 'ਚ ਪੱਲੇ ਨਹੀਂ ਪੈਂਦੇ, ਉਹਦੀ ਸਟ੍ਰੇਟ ਸਲਵਾਰ ਵਾਂਗੂ ਕਟਿੰਗ ਹੁੰਦੀ ਆ। ਹੁਣ ਇਹ ਆਪਾਂ ਕੱਪੜੇ ਦਾ ਕੀ ਕਰਾਂਗੇ, ਇਹ ਕੱਪੜੇ ਦੀਆਂ ਦੇਖੋ ਜੇ ਬਾਹਾਂ ਕੱਪੜਾ ਪੂਰਾ ਹੋਇਆ ਤਾਂ ਆਪਾਂ ਬਾਹਾਂ ਬਣਾਵਾਂਗੇ, ਜੇ ਘੱਟ ਹੋਇਆ ਤਾਂ ਆਪਾਂ ਇਹਦੇ ਵਿੱਚ ਜੋੜ ਪਾ ਲੈਣਾਗਾ। ਦੇਖੋ ਤਕਰੀਬਨ ਆਪਣੀਆਂ ਬਾਹਾਂ ਬਣ ਹੀ ਜਾਣੀਆਂ ਨੇ। ਦੇਖੋ ਦਸ ਇੰਚ ਕੱਪੜਾ, ਵੀਹ ਇੰਚ ਬ੍ਰੈਸਟ ਦੀਆਂ, ਮਤਲਬ ਕਿ ਇਹ ਲਾ ਲਓ ਤੁਸੀਂ ਨੌ ਇੰਚ ਬਾਂਹ ਰੈਡੀ ਹੁੰਦੀ ਹੈਗੀ, ਅੱਧਾ ਇੰਚ ਘਟਾ ਕੇ ਆਪਣੀ ਮੋਢੇ ਦੀ ਕਟਿੰਗ ਹੋ ਜਾਣੀ ਆ। ਇਹ ਵਾਲੇ ਕੱਪੜੇ ਦੀ ਦੇਖੋ ਜਿਹੜਾ ਸਾਈਡ ਤੋਂ ਲਿਆ, ਆਪਾਂ ਇਹਦੀਆਂ ਬਾਹਾਂ ਬਣਾਵਾਂਗੇ। ਜੇ ਤੁਸੀਂ ਸਟ੍ਰੇਟ ਸਲਵਾਰ ਜਾਂ ਫਰਸੀ ਸਲਵਾਰ ਬਣਾਉਣੀ ਆ, ਕੱਪੜਾ ਇਹ ਘੱਟ ਦਾਗਾ, ਤਾਂ ਤੁਸੀਂ ਇਹਦੇ ਵਿੱਚ ਜੋੜ ਪਾ ਕੇ ਵੀ ਬਾਹਾਂ ਰੈਡੀ ਕਰ ਸਕਦੇ ਹੋ। ਦੇਖੋ ਜੀ, ਆਪਾਂ ਕੁੜਤੀ ਤੋਂ ਜਿਹੜਾ ਮਤਲਬ ਕਿ ਕਟਿੰਗ ਕੀਤੀ ਸੀ ਉਹ ਆ ਸੀ ਆਪਣੀ, ਆ ਆਪਣੀ ਲਾਈਨਿੰਗ ਆ ਗਈ। ਲਾਈਨਿੰਗ ਚਾਹੇ ਤਾਂ ਤੁਸੀਂ ਐਦਾਂ ਉੱਪਰ ਧਰ ਕੇ ਕੱਟ ਲਓ। ਆ ਦੇਖੋ ਆ ਆਪਣਾ ਕੱਪੜਾ ਕੁੜਤੀ ਦਾ ਐਦਾਂ ਨਾ ਉੱਪਰ ਕੱਪੜੇ ਨੂੰ ਰੱਖ ਕੇ, ਆ ਦੇਖੋ ਜੀ, ਐਦਾਂ ਨਾ ਲਾਈਨਿੰਗ ਵਾਲਾ ਸੂਟ ਆਪਣੇ ਇੱਕ ਮਨ 'ਚ ਡਰ ਹੁੰਦਾ ਗੀ ਵੀ ਆਪਾਂ ਤੋਂ ਲਾਈਨਿੰਗ ਵਾਲਾ ਸੂਟ ਬਣਨਾ ਨਹੀਂ। ਆਪਾਂ ਕਮੀਜ਼ ਦੀ ਜਦੋਂ ਨਾਰਮਲ ਦੀ ਲਾ ਲਓ, ਕਿਵੇਂ ਵੀ ਲਾ ਲਓ, ਜਦੋਂ ਆਪਾਂ ਉਹਦੀ ਲੰਬਾਈ ਚੌੜਾਈ ਲਾ ਲਈ, ਉਸ ਤੋਂ ਬਾਅਦ ਆਪਾਂ ਆਹ ਵਾਲੀ ਕਮੀਜ਼ ਨੂੰ ਨਾ ਲਾਈਨਿੰਗ ਦੇ ਉੱਪਰ ਇਸ ਤਰ੍ਹਾਂ ਵਿਛਾ ਲੈਣਾ। ਵਿਛਾਉਣ ਤੋਂ ਬਾਅਦ ਆਪਾਂ ਦੇਖੋ ਜੇ ਲਾਈਨਿੰਗ ਆਪਾਂ ਨਾ ਧੋ ਕੇ ਯੂਜ਼ ਕਰਦੇ ਆ ਤਾਂ ਆਪਾਂ ਨੂੰ ਐਕਸਟਰਾ ਕਟਿੰਗ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ। ਦੇਖੋ ਆਪਾਂ ਨਾ ਐਕਸਟਰਾ ਕਟਿੰਗ ਕਰਨੀ ਆ ਬਿਲਕੁਲ ਇੱਕ ਇੱਕ ਪੈਰ ਦੀ, ਇਸ ਤਰ੍ਹਾਂ। ਇਹ ਨਹੀਂ ਵੀ ਆਪਾਂ ਅੱਧਾ ਇੰਚ ਇੱਕ ਇੰਚ ਵਧਾ ਕੇ ਕੱਟ ਲਿਆ ਤਾਂ ਉਹ ਸਿਲਾਈ ਕਰਨ ਦੇ ਵਿੱਚ ਜੀ ਬਹੁਤ ਪ੍ਰੋਬਲਮ ਆਉਂਦੀ ਆ। ਦੇਖੋ ਜੀ, ਆਪਾਂ ਲਾਈਨਿੰਗ ਦੀ ਲੰਬਾਈ ਲਾ ਲਈ। ਕਮੀਜ਼ ਦੇਖੋ ਆਪਣਾ ਹੈਗਾ ਗਾ ਅਠੱਤੀ ਇੰਚ ਤਿਆਰ, ਅਠੱਤੀ ਇੰਚ ਆਪਣਾ ਕਮੀਜ਼ ਤਿਆਰ ਆ। ਲਾਈਨਿੰਗ ਆਪਾਂ ਪੈਂਤੀ ਇੰਚ ਰੈਡੀ ਰੱਖਣੀ ਆ ਨੀਚੇ, ਕਿਉਂਕਿ ਲਾਈਨਿੰਗ ਆਪਣੀ ਤਿੰਨ ਚਾਰ ਉਂਗਲਾਂ ਲਾ ਲਓ ਚਾਹੇ ਇੰਚ ਲਾ ਲਓ, ਛੋਟੀ ਹੁੰਦੀ ਆ ਆਪਣੇ ਕਮੀਜ਼ ਨਾਲੋਂ। ਜਿੰਨੀ ਆਪਾਂ ਲਾਈਨਿੰਗ ਰੱਖਣੀ ਆ, ਜਿੱਦਾਂ ਇੱਕ ਡੇਢ ਇੰਚ ਆਪਣਾ ਫੋਲਡਿੰਗ ਦੇ ਵਿੱਚ ਵੀ ਆਊ, ਉੱਥੇ ਆਪਾਂ ਨਿਸ਼ਾਨ ਲਾ ਲੈਣਾ। ਦੇਖੋ ਆਪਾਂ ਕਿੰਨੀ ਲਈ ਆ ਲਾਈਨਿੰਗ, ਸਾਢੇ ਛੱਤੀ ਇੰਚ। ਆਹ ਵਾਲੀ ਕੁੜਤੀ ਨੂੰ ਚੱਕ ਦੋ, ਆਪਾਂ ਲੰਬਾਈ ਲਾ ਲਈ ਸਾਢੇ ਛੱਤੀ ਇੰਚੀ, ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਠੀਕ ਹੈ ਜੀ, ਇਹ ਲਾਉਣ ਤੋਂ ਬਾਅਦ ਇਹ ਹੋ ਗਈ ਆਪਣੀ ਲਾਈਨਿੰਗ ਦੀ ਚੌੜਾਈ। ਲਾਈਨਿੰਗ ਹਮੇਸ਼ਾ ਆਪਾਂ ਨੂੰ ਧੋ ਕੇ ਯੂਜ਼ ਕਰਨੀ ਚਾਹੀਦੀ ਹੈਗੀ।
ਆ ਲਓ ਜੀ, ਆ ਹੋ ਗਈ ਆਪਣੀ ਲਾਈਨਿੰਗ। ਹੁਣ ਆਪਾਂ ਕੀ ਕਰਨਾ, ਹੁਣ ਜਿਹੜਾ ਨਾ ਆਪਣਾ ਆਹ ਵਾਲੇ ਆ ਦੇਖੋ ਪੱਲਾ ਗਾ, ਆਪਾਂ ਇਹਨੂੰ ਲਾਈਨਿੰਗ ਨੂੰ ਨਾ ਏਦਾਂ ਵੱਡੇ ਬਖੇ ਦੇ ਨਾਲ ਚਾਰੇ ਪਾਸੇ ਸਿਲਾਈ ਲਾ ਲੈਣੀ ਹੈ, ਤਿੰਨੇ ਪਾਸੇ ਇਸ ਤਰ੍ਹਾਂ। ਸਿਲਾਈ ਲਾਉਣ ਤੋਂ ਪਹਿਲਾਂ ਵੱਡੇ ਬਖੇ ਨਾਲ ਲਾਉਣੀ ਆ ਸਿਲਾਈ। ਸਿਲਾਈ ਲਾਉਣ ਤੋਂ ਪਹਿਲਾਂ ਜਿਹੜਾ ਨੀਚੇ ਵਾਲੇ ਆਪਾਂ ਆਹ ਚਾ ਇਹਦੇ ਘੇਰਾ ਫੋਲਡ ਕਰਦੇ ਹੁੰਨੇ ਆ ਨਾ, ਇਹਨੂੰ ਏਦਾਂ ਫੋਲਡ ਕਰਕੇ ਸਿਲਾਈ ਲਾ ਕੇ ਉਸ ਤੋਂ ਬਾਅਦ ਆਪਾਂ ਆਹ ਵਾਲੀ ਸਾਰੀ ਸਿਲਾਈ ਲਾ ਲੈਣੀ ਹੈ। ਆਪਾਂ ਸਿਲਾਈ ਲਾ ਕੇ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਆਪਾਂ ਤੁਹਾਨੂੰ ਦਿਖਾਇਆ ਸੀ ਕਮੀਜ਼ ਦੀ ਕਟਿੰਗ ਤੇ ਲਾਈਨਿੰਗ ਦੀ ਕਟਿੰਗ। ਹੁਣ ਦੇਖੋ ਨਾ, ਆਪਾਂ ਏਦਾਂ ਨੀਚੇ ਆਹ ਵਾਲਾ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਦੇਖੋ ਆਪਾਂ ਵੱਡੇ ਵਖੇ ਦੇ ਨਾਲ ਸਾਰੀ ਲਾਈਨਿੰਗ ਅਟੈਚ ਕਰ ਲਈ। ਨਾ ਤਾਂ ਹੁਣ ਆਪਣਾ ਕਮੀਜ਼ ਤੇ ਨਾ ਹੀ ਆਪਣੀ ਲਾਈਨਿੰਗ, ਕੋਈ ਵੀ ਚੀਜ਼ ਆਪਣੀ ਹਿਲਦੀ ਨਹੀਂ ਹੈਗੀ। ਦੇਖੋ, ਤੁਹਾਡਾ ਕਮੀਜ਼ ਦਾ ਕੱਪੜਾ ਬਿਲਕੁਲ ਜ਼ਿਆਦਾ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਜਿਹੜੀ ਆਪਣੀ ਲਾਈਨਿੰਗ ਆ, ਇਹਦਾ ਦੇਖੋ ਜਿਹੜਾ ਕੱਪੜਾ ਜ਼ਿਆਦਾ ਹੈਗਾ, ਆਹ ਦੇਖੋ ਜਿਵੇਂ ਹਲਕਾ ਹਲਕਾ ਨਾ ਜ਼ਿਆਦਾ ਕੱਪੜਾ, ਇਹਨੂੰ ਤੁਸੀਂ ਚਾਹੇ ਤਾਂ ਪ੍ਰੈਸ ਦੇ ਨਾਲ ਇੱਕ ਸਾਈਡ ਤੇ ਐਦਾਂ ਤਹਿ ਲਗਾ ਲਓ ਇਹਦੀ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾਗਾ, ਆ ਦੇਖੋ ਜੀ, ਆਪਾਂ ਕੱਪੜੇ ਨੂੰ ਨਾ ਐਦਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲੈਣਾ। ਸਾਰੀਆਂ ਜਿਹੜੀਆਂ ਆਪਣੀਆਂ ਕੰਨੀਆਂ ਨੇ, ਕਾਰਨਰਸ ਨੇ, ਇਹਨਾਂ ਨੂੰ ਆਪਾਂ ਨਾ ਬਿਲਕੁਲ ਨਾਲ ਮਿਲਾਉਣਾ ਗਾ ਇਸ ਤਰ੍ਹਾਂ। ਇਸ ਤਰ੍ਹਾਂ ਰੱਖਣ ਤੋਂ ਬਾਅਦ ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਨਵੀਂ ਸਿੱਖਦੀਆਂ ਨੇ, ਉਹ ਇਹ ਮਤਲਬ ਕਿ ਲਾਈਨਿੰਗ ਲਾਉਣ ਤੋਂ ਬਾਅਦ ਇਹ ਤੇ ਪ੍ਰੈਸ ਕਰ ਲੈਣ। ਪ੍ਰੈਸ ਦੇ ਨਾਲ ਵੀ ਕੱਪੜਾ ਬਿਲਕੁਲ ਨਾਲ ਪੇਸਟ ਹੋ ਜਾਂਦਾ, ਜਾਂ ਫਿਰ ਇੱਕ ਸੈਂਟਰ 'ਚ ਨਾ ਇੱਥੇ ਸਿਲਾਈ ਲਗਾ ਲਓ, ਫਿਰ ਤੁਹਾਡੀ ਲਾਈਨਿੰਗ ਬਿਲਕੁਲ ਹੀ ਨਹੀਂ ਹਿੱਲੂਗੀ। ਬਸ ਆਪਾਂ ਇੱਦਾਂ ਲਾਈਨਿੰਗ ਕਟਿੰਗ ਕਰਨੀ ਆ। ਲਾਈਨਿੰਗ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਇੱਦਾਂ ਜੋੜ ਲੈਣੀ ਆ। ਸੇਮ ਹੀ ਕਟਿੰਗ ਹੁੰਦੀ ਹੈ ਜੀ, ਸੇਮ ਹੀ ਨਾਰਮਲ ਸੂਟ ਵਾਂਗੂ ਇਹਦੀ ਸਟਿਚਿੰਗ ਹੁੰਦੀ ਹੈਗੀ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਰੱਖਣਾਗਾ ਤੀਰਾ। ਤੀਰਾ ਦੇਖੋ, ਇਹਨਾਂ ਦਾ ਜਿਹੜਾ ਪਿਛਲਾ ਗਲਾ ਗਾ, ਦੇਖੋ ਜੀ, ਜਿਹੜਾ ਇਹਨਾਂ ਦਾ ਪਿਛਲਾ ਗਲਾ ਗਾ ਉਹ ਨਾ ਤਾਂ ਜ਼ਿਆਦਾ ਡੀਪ ਆ ਤੇ ਨਾ ਹੀ ਜ਼ਿਆਦਾ ਛੋਟਾ ਗਾ, ਠੀਕ ਹੈ ਜੀ। ਜਿਹੜਾ ਇਹਨਾਂ ਦਾ ਤੀਰਾ ਗਾ ਉਹ ਆਪਾਂ ਰੱਖਣਾ ਗਾ ਸਾਢੇ ਛੇ ਇੰਚ। ਆ ਲਓ ਜੀ, ਆਪਾਂ ਸਾਢੇ ਛੇ ਇੰਚ ਤੇ ਕਰ ਲਿਆ ਮਾਰਕ। ਜੇ ਤੁਹਾਡਾ ਇਹਨਾਂ ਦਾ ਮਤਲਬ ਕਿ ਗਲਾ ਛੋਟਾ ਹੋਵੇ ਤਾਂ ਤੁਸੀਂ ਤੀਰਾ ਰੱਖਣਾ ਸੱਤ ਇੰਚ, ਜੇ ਗਲਾ ਜ਼ਿਆਦਾ ਡੀਪ ਆਗਾ ਤਾਂ ਤੁਸੀਂ ਤੀਰਾ ਰੱਖਣਾ ਛੇ ਇੰਚ। ਹੁਣ ਆਪਾਂ ਦੇਖੋ ਜੀ ਮੋਢਾ ਰੱਖਣਾਗਾ, ਮੋਢਾ ਰੱਖਾਂਗੇ ਆਪਾਂ ਸਾਢੇ ਸੱਤ ਇੰਚ। ਮੈਂ ਬੱਚਿਆਂ ਦੇ ਸੂਟ ਨੂੰ ਛੱਡ ਕੇ ਹਰ ਇੱਕ ਸਾਈਜ਼ 'ਚ ਆਪਾਂ ਸਾਢੇ ਸੱਤ ਹੀ ਰੱਖ ਦਿਆਂਗੇ। ਇੱਥੋਂ ਜਿੰਨਾ ਤੁਸੀਂ ਤੀਰਾ ਰੱਖਿਆ, ਸਾਢੇ ਛੇ ਰੱਖਿਆ ਨਾ, ਇੱਥੇ ਆ ਕੇ ਆਪਾਂ ਅੱਧਾ ਇੰਚ ਦੀ ਕਾਟ ਪਾ ਦੇਣੀ ਹੈ, ਯਾਨੀ ਕਿ ਅੱਧਾ ਇੰਚ ਆਪਾਂ ਘਟਾ ਦੇਣਾ। ਆ ਲਓ ਜੀ, ਇਹਦਾ ਬਣਾ ਲੈਣਾ। ਦੇਖੋ ਜੀ, ਆਪਾਂ ਇਸ ਤਰ੍ਹਾਂ ਨਾ ਬਾਕਸ ਰੈਡੀ ਕਰ ਲੈਣਾ।
ਇਸ ਤਰ੍ਹਾਂ। ਇੱਥੋਂ ਜਿਹੜੀ ਆਪਣੀ ਇਹ ਲਾਈਨ ਹੈ, ਇਹ ਥੋੜੀ ਜਿਹੀ ਟੇਢੀ ਹੋ ਜੂਗੀ, ਤਿਰਛੀ ਹੋ ਜੂ ਇਸ ਤਰ੍ਹਾਂ। ਦੇਖੋ, ਆਪਾਂ ਇੱਕ ਕਾਟ ਇੱਥੇ ਪਾਤੀ, ਇੱਕ ਕਾਟ ਪਾਵਾਂਗੇ ਦੇਖੋ ਜੀ ਆਪਾਂ ਇੱਥੇ ਅੱਧਾ ਇੰਚ ਦੀ। ਇਹ ਕਾਟ ਇੱਧਰ ਨੂੰ ਪੈ ਜਾਣੀ ਆ, ਇਹ ਇਸ ਤਰ੍ਹਾਂ। ਆ ਲਓ ਜੀ, ਇਹ ਪੈ ਜਾਣੀ ਆ ਇਸ ਤਰ੍ਹਾਂ। ਇਹ ਕਾਟ ਪਾਉਣ ਦੇ ਨਾਲ ਕੀ ਹੁੰਦਾ ਨਾ, ਜਿਹੜਾ ਆਪਣੀ ਸਿਲਾਈ ਕਰਨ ਤੋਂ ਬਾਅਦ ਆਹ ਤੀਰੇ ਵਾਲੀ ਸਿਲਾਈ ਚ ਆਹ ਵਾਲੇ ਮੋਢੇ ਵਾਲੀ ਜਗ੍ਹਾ 'ਚ ਫਲਾਵਟ ਨਹੀਂ ਆਉਂਦੀ ਤੇ ਮੋਢੇ ਡਿੱਗਦੇ ਨਹੀਂ ਹੈਗੇ। ਹੁਣ ਆਪਾਂ ਪਾਵਾਂਗੇ ਜੀ ਮੋਢੇ 'ਚ ਕਾਟ ਇੱਕ ਇੰਚ ਦੀ ਇੱਥੇ ਤੇ ਬੈਕ ਇੰਚ ਦੀ, ਬੈਕ ਵਾਲੀ ਦੋ ਇੰਚ ਦੀ, ਫਰੰਟ ਵਾਲੀ ਇੱਕ ਦੀ ਤੇ ਬੈਕ ਵਾਲੀ ਦੋ ਦੀ, ਠੀਕ ਆ ਜੀ। ਉਸ ਤੋਂ ਬਾਅਦ ਜਿਹੜੀ ਆਪਾਂ ਗਲਾਈ ਦੇਣੀ ਆ ਆਪਣੇ ਮੋਢੇ 'ਚ ਕਾਟਾਂ ਦੀ, ਇਹ ਆਪਾਂ ਬ੍ਰੈਸਟ ਦੇ ਨਾਪ ਮੁਤਾਬਕ ਦੇਣੀ ਹੁੰਦੀ ਹੈ। ਇਹਨਾਂ ਦੀ ਬ੍ਰੈਸਟ ਹੈਗੀ ਆ ਵੀਹ ਇੰਚ, ਠੀਕ ਆ ਜੀ। ਵੀਹ ਦਾ ਹਾਫ ਹੋ ਗਿਆ ਦਸ ਇੰਚ, ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਆਪਾਂ ਇੱਥੇ ਦਸ ਇੰਚ ਤੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਦਸ ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਇਹਦਾ ਇੰਚੀ ਟੇਪ ਨੂੰ ਫੋਲਡ ਕਰਕੇ ਕਰ ਲੈਣਾ ਹਾਫ। ਜਿੰਨਾ ਇੱਥੇ ਆ ਗਿਆ ਓਨਾ ਹੀ ਆਪਾਂ ਇੱਥੇ ਲਾ ਦੇਣਾ ਤੇ ਉੱਪਰ ਲਾ ਦੇਣੀ ਆ ਆਪਾਂ ਪੰਜ ਇੰਚ ਤੇ ਇੱਕ ਨਿਸ਼ਾਨ। ਇਹਨੂੰ ਇਹਦੇ ਨਾਲ, ਇਹਨੂੰ ਐਦਾਂ। ਆਹ ਵਾਲੀ ਕਾਟ ਪੈਂਦੀ ਤਾਂ ਸਿਰੇ ਤੱਕ ਹੀ ਹੈ, ਵੀ ਇੱਥੇ ਆਪਾਂ ਤਾਂ ਲਾ ਲੈਨੇ ਆ, ਫਿਰ ਉਹ ਇੱਥੇ ਲਾਈਨ ਦੇ ਨਾਲ ਸਹੀ ਮਿਲ ਜਾਂਦੀ ਆ। ਆਹ ਲਓ ਜੀ, ਆਹ ਹੋ ਗਈ ਆਪਣੀ ਪਿਛਲੀ ਕਾਟ ਤੇ ਆਹ ਹੋ ਗਈ ਜੀ ਆਪਣੀ ਫਰੰਟ ਵਾਲੀ ਕਾਟ। ਪਹਿਲਾਂ ਦੇਖੋ ਲੰਬਾਈ ਚੜਾਈ, ਫਿਰ ਆਪਾਂ ਤੀਰਾ, ਉਸ ਤੋਂ ਬਾਅਦ ਮੋਢਾ। ਮੋਢਾ ਤੇ ਤੀਰੇ ਦੀਆਂ ਜਦੋਂ ਆਪਣੀਆਂ ਕਾਟਾਂ ਸਹੀ ਹੁੰਦੀਆਂ ਨੇ, ਨਾ ਤਾਂ ਆਪਣੇ ਇੱਥੇ ਮਤਲਬ ਕਿ ਖਿੱਚ ਪਵੇ ਤੀਰੇ 'ਚ ਤੇ ਨਾ ਹੀ ਆਪਣੇ ਮੋਢੇ 'ਚ ਵਲ ਪੈਣ ਤੇ ਨਾ ਹੀ ਮੋਢੇ 'ਚ ਝੋਲ ਪਵੇ। ਹੁਣ ਇਸ ਤੋਂ ਬਾਅਦ ਰੱਖਣੀ ਆਪਾਂ ਸਾਈਡ ਸਿਲਾਈ। ਸਾਈਡ ਸਿਲਾਈ ਰੱਖਣੀ ਆਪਾਂ ਤਿਆਰ ਬਾਈ ਇੰਚ, ਠੀਕ ਹੈ ਜੀ, ਬਾਈ ਇੰਚ ਤਿਆਰ ਰੱਖਣੀ ਹੈਗੀ। ਆਪਾਂ ਜਿਹੜੀ ਇਹਦੀ ਨਿਸ਼ਾਨ ਲਾਉਣਾ ਉਹ ਕਰਨਾ ਤੇਈ ਇੰਚ ਤੇ। ਉੱਪਰ ਦੇਖੋ ਇੱਥੇ ਸਿਲਾਈ ਵਗੈਰਾ 'ਚ ਆਉਣ ਤੋਂ ਬਾਅਦ ਬਾਈ ਇੰਚ ਆਪਣੀ ਸਾਈਡ ਸਿਲਾਈ ਨੇ ਤਿਆਰ ਰਹਿ ਜਾਣਾ। ਸਾਈਡ ਸਿਲਾਈ ਤੁਸੀਂ ਕਿੰਨੀ ਮਰਜ਼ੀ ਉੱਚੀ ਰੱਖ ਲਓ, ਕਿੰਨੀ ਮਰਜ਼ੀ ਨੀਵੀਂ, ਪਰ ਜਿਹੜਾ ਕਮਰ ਦਾ ਨਿਸ਼ਾਨ ਆ ਇਹ ਚੌਵੀ ਇੰਚ ਬ੍ਰੈਸਟ ਤੱਕ ਤੁਸੀਂ ਸਾਢੇ ਚੌਦਾਂ ਇੰਚ ਤੇ ਲਾਉਣਾ, ਚੌਵੀ ਇੰਚ ਤੋਂ ਉੱਪਰ ਤੁਸੀਂ ਪੰਦਰਾਂ ਤੇ ਲਾਉਣਾ, ਠੀਕ ਹੈ ਜੀ। ਆਪਾਂ ਸਾਢੇ ਚੌਦਾਂ ਤੇ ਲਾਉਣ ਤੋਂ ਬਾਅਦ ਦੇਖੋ ਬ੍ਰੈਸਟ ਦਾ ਨਾਪ ਲੈ ਲਿਆ ਆਪਾਂ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਕਮਰ ਆ ਗਈ ਉਹ ਹੈਗੀ ਹੈਗੀ ਸੋਲਾਂ ਇੰਚ। ਸੋਲਾਂ ਦਾ ਹਾਫ ਹੋ ਗਿਆ ਅੱਠ ਇੰਚ, ਅੱਠ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰ ਦੇਣਾ, ਆਪਾਂ ਇੱਥੇ ਨੌ ਇੰਚ ਤੇ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਤੇ ਇਹਨਾਂ ਦੀ ਹਿੱਪ ਹੈਗੀ ਆ ਦੇਖੋ ਜੀ ਵੀਹ ਇੰਚ, ਵੀਹ ਦਾ ਹਾਫ ਹੋ ਗਿਆ ਦਸ, ਇਹਦੇ ਵਿੱਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ।
ਇੱਥੇ ਲਾਉਣਾ ਆਪਾਂ ਢਾਈ ਇੰਚ ਤੇ ਨਿਸ਼ਾਨ। ਜਿੰਨੀ ਤੁਹਾਡੀ ਬ੍ਰੈਸਟ ਹੈਗੀ ਨਾ, ਉਨੀ ਆਹ ਵਾਲੀ ਜਗ੍ਹਾ 'ਚ ਪ੍ਰੋਪਰ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦਸ ਇਹਨੂੰ ਇਹਦੇ ਨਾਲ ਮਿਲਾਉਣਾ, ਆਪਾਂ ਡਾਇਰੈਕਟ ਨਹੀਂ ਮਿਲਾਉਣਾ ਹੈਗਾ, ਨਹੀਂ ਆਪਣੀ ਬ੍ਰੈਸਟ ਵਾਲੀ ਜਗ੍ਹਾ ਤੋਂ ਕਮੀਜ਼ ਟਾਈਟ ਹੋ ਜਾਂਦਾ ਹੈਗਾ। ਆ ਲਓ, ਇਸ ਤਰ੍ਹਾਂ ਜਦੋਂ ਗਲਾਈ ਪਾਉਣੇ ਆ ਨਾ ਆਪਾਂ, ਤਾਂ ਆਪਣੀ ਫਿਟਿੰਗ ਬਹੁਤ ਸੋਹਣੀ ਬਣ ਕੇ ਆਉਂਦੀ ਹੈ। ਇੱਥੋਂ ਹਲਕਾ ਜਿਹਾ ਘਟੂਗਾ, ਉਹਦੇ ਨਾਲ ਤੁਹਾਡੀ ਫਿਟਿੰਗ ਤੇ ਕੋਈ ਅਸਰ ਨਹੀਂ ਹੋਣਾ ਜੀ। ਆ ਲਓ ਜੀ, ਆਹ ਹੋ ਗਈ ਆਪਣੀ ਫਿਟਿੰਗ ਵਾਲੀ ਸਿਲਾਈ। ਹੁਣ ਆਪਾਂ ਦੇਖੋ ਜੀ ਪਾਵਾਂਗੇ ਪਲੇਟਸ, ਪਲੇਟਾਂ ਪਾਵਾਂਗੇ ਦੇਖੋ ਜੀ ਆਪਾਂ ਬਾਰਾਂ ਇੰਚ ਤੇ, ਠੀਕ ਹੈ ਜੀ। ਬਣਨ ਤੋਂ ਬਾਅਦ ਇਹਨਾਂ ਨੇ ਸਾਢੇ ਗਿਆਰਾਂ, ਸਾਢੇ ਬਾਰਾਂ ਤੇ ਵੀ ਪਾ ਸਕਦੇ ਹੋ ਤੁਸੀਂ ਪਲੇਟਾਂ। ਬਣਨ ਤੋਂ ਬਾਅਦ ਇਹਨਾਂ ਨੇ ਸਾਢੇ ਗਿਆਰਾਂ ਇੰਚ ਜਾਂ ਗਿਆਰਾਂ ਤਿਆਰ ਰਹਿ ਜਾਣਾ ਤੇ ਨੀਚੇ ਨੂੰ ਇਹਨਾਂ ਦੀ ਲੈਂਥ ਰੱਖਣੀ ਆ ਆਪਾਂ ਸੱਤ ਇੰਚ। ਇਹਨਾਂ ਦੀ ਜਿਹੜੀ ਚੌੜਾਈ ਆ ਉਹ ਰੱਖਾਂਗੇ ਆਪਾਂ ਸਾਢੇ ਤਿੰਨ ਇੰਚ। ਹੁਣ ਆਪਾਂ ਦੇਖੋ ਜੀ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨੇ। ਸਾਈਡ ਵਾਲੀਆਂ ਪਲੇਟਸ ਪਾਉਣ ਦੇ ਲਈ ਦੇਖੋ ਆਪਾਂ ਉਹ ਜਿਹੜੀ ਸਾਈਡ ਵਾਲੀ ਪਲੇਟ ਹੁੰਦੀ ਹੈ ਤੋਂ ਇੱਕ ਇੰਚ ਉੱਪਰ ਪਾਉਣੀ ਹੁੰਦੀ ਹੈ, ਜਿਹੜਾ ਕਮਰ ਦਾ ਨਿਸ਼ਾਨ ਆਗਾ ਉਹ ਇੱਕ ਇੰਚ ਉੱਪਰ ਆਪਣੇ ਆਪ ਪੈ ਜਾਣੀ ਆ। ਤੁਸੀਂ ਇੱਥੇ ਰੱਖ ਲਓ ਸਕੇਲ ਆਹ ਵਾਲੀ ਜਗ੍ਹਾ ਤੇ ਤੇ ਇਹਦੇ ਨਾਲ ਮਿਲਾ ਲਓ ਇਸ ਤਰ੍ਹਾਂ, ਬਸ ਇਸ ਤਰ੍ਹਾਂ ਲਾਈਨ ਬਣਾ ਲਓ, ਹੋਰ ਕੁਝ ਵੀ ਨਾਪਣ ਦੀ ਜ਼ਰੂਰਤ ਨਹੀਂ ਤੁਹਾਨੂੰ। ਐਦਾਂ ਦੇਖੋ ਇਹਨੇ ਆਪਣੇ ਆਪ ਇੱਕ ਇੰਚ ਦਾ ਦੇਖੋ ਫਰਕ ਪੈ ਜਾਣਾ। ਹਲੋ ਜੀ, ਹੁਣ ਆਪਾਂ ਆਹ ਵਾਲੀ ਪਾਵਾਂਗੇ, ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਹਲੋ ਜੀ, ਇਹਦੇ ਵਿੱਚ ਫਰਕ ਪਾ ਦੇਣਾ ਦੇਖੋ ਆਪਾਂ ਦੋ ਦੋ ਇੰਚ ਦਾ, ਠੀਕ ਹੈ ਜੀ। ਆਹ ਲਓ ਜੀ, ਇਹ ਹੋ ਗਈ ਆਪਣੀ ਕੁੜਤੀ ਦੀ ਫਰੰਟ ਵਾਲੀ ਕੁੜਤੀ ਦੀ ਸਾਰੀ ਮਾਰਕਿੰਗ ਹੋ ਗਈ ਫਰੰਟ ਵਾਲੇ ਪੱਲੇ ਦੀ। ਹੁਣ ਆਪਾਂ ਇਹਦੀ ਕਰ ਦੇਣੀ ਆ ਕਟਿੰਗ। ਹੁਣ ਦੇਖੋ ਆਪਾਂ ਕੀ ਕਰਨਾ, ਆਹ ਵਾਲੇ ਪੱਲੇ ਨੂੰ ਆਪਾਂ ਚੱਕ ਲੈਣਾ ਤੇ ਆ ਪਿਛਲਾ ਬੈਕ ਵਾਲਾ ਪੱਲਾ ਹੈਗਾ ਇਹਨੂੰ ਆਪਾਂ ਕੱਢ ਦੇਣਾ ਤੇ ਆ ਫਰੰਟ ਵਾਲੇ ਪੱਲੇ ਦੀ ਆਪਾਂ ਮੋਢੇ ਦੀ ਕਾਟ ਪਾ ਲੈਣੀ ਆ ਇਸ ਤਰ੍ਹਾਂ। ਆਪਾਂ ਦੇਖੋ ਕੈਂਚੀ ਸਿਰੇ ਤੇ ਹੀ ਰੱਖਣੀ ਆ, ਪਰ ਸਿਰੇ ਤੋਂ ਆਪਾਂ ਕਟਿੰਗ ਨਹੀਂ ਕਰਨੀ ਤੀਰੇ ਦੀ, ਨਹੀਂ ਆਪਣਾ ਤੀਰਾ ਘਟ ਜੂਗਾ।
ਆ ਲਓ ਜੀ, ਹੁਣ ਦੇਖੋ ਜੀ ਆਪਾਂ ਕੀ ਕਰਨਾ, ਆਹ ਵਾਲੇ ਸੂਟ ਕੱਪੜੇ ਨੂੰ ਫੜਨਾ ਤੇ ਆ ਦੂਸਰੀ ਕੰਨੀ ਦੇ ਨਾਲ ਮਿਲਾ ਲੈਣਾ। ਇਹ ਇਸ ਤਰ੍ਹਾਂ ਕੰਨੀ ਨਾਲ ਮਿਲਾਉਣ ਤੋਂ ਬਾਅਦ ਦੇਖੋ ਇਹਨੂੰ ਸਾਰੇ ਇਹਦਾ ਜਿਹੜਾ ਜਿਹੜਾ ਦੇਖੋ ਆ ਕਟਿੰਗ ਹੋ ਗਈ ਨਾ, ਇਹਦੀ ਤੁਸੀਂ ਸਿਲਾਈ ਲਾ ਸਕਦੇ ਹੋ ਦੁਬਾਰਾ ਕਮੀਜ਼ ਨੂੰ ਸਟਿਚ ਕਰਨ ਤੋਂ ਪਹਿਲਾਂ। ਦੇਖੋ ਜੀ, ਸਾਰੀਆਂ ਕੰਨੀਆਂ ਮਿਲਾਉਣ ਤੋਂ ਬਾਅਦ ਇਦਾਂ ਆਪਾਂ ਹੱਥਾਂ ਨਾਲ ਪ੍ਰੈਸ ਕਰ ਲੈਣੀ। ਆ ਲਓ ਜੀ, ਸਾਰੀ ਮਾਰਕਿੰਗ ਆਪਣੀ ਇੱਧਰ ਆ ਗਈ। ਚਾਕ ਦੀ ਹੈਲਪ ਨਾਲ ਆਪਾਂ ਇਦਾਂ ਡਾਰਕ ਕਰ ਲਓ। ਆ ਲਓ ਜੀ, ਹੁਣ ਆਪਾਂ ਦੇਖੋ ਕਰਨੀ ਹੈਗੀ ਪਿਛਲੇ ਪੱਲੇ ਦੀ ਮਾਰਕਿੰਗ। ਦੇਖੋ ਜਿਹੜਾ ਆਪਣਾ ਪਿਛਲਾ ਗਲਾ ਗਾ, ਇਹ ਰੱਖਣਾਗਾ ਆਪਾਂ ਸਵਾ ਦੋ ਇੰਚ, ਸਵਾ ਦੋ ਇੰਚ ਆਪਾਂ ਨੈਕ ਰੱਖਣਾਗਾ, ਇਹਦੀ ਚੌੜਾਈ ਰੱਖਣੀ ਹੈਗੀ। ਤੇ ਦੇਖੋ ਸਾਢੇ ਛੇ ਇੰਚ ਆਪਾਂ ਰੱਖਣਾ ਜੀ ਗਲਾ ਆਪਣਾ ਤਿਆਰ। ਇਸ ਤਰ੍ਹਾਂ ਪਾ ਦੇਣੀ ਆ ਆਪਾਂ ਗਲਾਈ। ਦੇਖੋ ਜਿਹੜੀਆਂ ਮੇਰੀਆਂ ਭੈਣਾਂ ਸਿਲਾਈ 'ਚ ਨਵੀਆਂ ਨੇ, ਜਿੱਥੇ ਜਿੱਥੇ ਆਪਣੀ ਹੁਣ ਆਹ ਕਟਿੰਗ ਹੋ ਗਈ, ਤੁਸੀਂ ਇੱਥੇ ਵੀ ਵੱਡੇ ਬਖੇ ਦੇ ਨਾਲ ਸਾਰੇ ਸਿਲਾਈ ਲਾ ਸਕਦੇ ਹੋਗੇ। ਹੁਣ ਆਪਾਂ ਦੇਖੋ ਜੀ ਪਲੇਟਸ ਜਿੰਨਾ ਫਰੰਟ ਵਾਲੀਆਂ ਡਾਊਨ ਕੀਤਾ ਸੀਗਾ ਬਾਰਾਂ ਇੰਚ, ਇਹ ਵੀ ਆਪਾਂ ਬਾਰਾਂ ਇੰਚ ਨੀਚੇ ਨੂੰ ਡਾਊਨ ਕਰ ਲੈਣਾ। ਤੇ ਨੀਚੇ ਨੂੰ ਇਹ ਪਲੇਟ ਆਪਾਂ ਨਾ ਡੇਢ ਇੰਚ ਲੰਬੀ ਪਾਵਾਂਗੇ। ਫਰੰਟ ਵਾਲੀ ਦੇਖੋ ਸੱਤ ਤੇ ਪਾਈ ਆ, ਬੈਕ ਵਾਲੀ ਪਾਵਾਂਗੇ ਆਪਾਂ ਸਾਢੇ ਅੱਠ ਇੰਚ ਤੇ। ਚੌੜਾਈ ਇਹਦੀ ਉਨੀ ਹੋਈ ਰੱਖਣੀ ਆ। ਇਹ ਲੰਬੀ ਤਾਂ ਪਾਈ ਹੈ ਜੀ, ਇਹ ਨਾ ਪਿੱਛੇ ਕਈ ਵਾਰੀ ਤੁਸੀਂ ਦੇਖਿਓ ਆਪਣੀ ਕਮੀਜ਼ ਤੇ, ਜਦੋਂ ਆਪਣੀ ਪਲੇਟ ਲੰਬੀ ਨਹੀਂ ਹੁੰਦੀ ਨਾ ਫਰੰਟ ਵਾਲੀ ਤੋਂ, ਆ ਜਿੱਦਾਂ ਆਪਣਾ ਹਿੱਪ ਦਾ ਨਿਸ਼ਾਨ ਆ, ਇੱਥੇ ਆਪਣਾ ਕਮਰ ਦਾ, ਕਮਰ ਤੇ ਹਿੱਪ ਦੇ ਵਿਚਾਲੇ ਇੱਥੇ ਨਾ ਪਿਛਲੇ ਪਾਸੇ ਆਪਣੀ ਫਿਟਿੰਗ ਨਹੀਂ ਬਣਦੀ ਹੁੰਦੀ, ਝੋਲ ਜਿਹਾ ਪੈਂਦਾ ਹੁੰਦਾ, ਕਮੀਜ਼ 'ਚ ਬੁਲਬੁਲਾ ਜਿਹਾ ਬਣਦਾ ਹੈਗਾ। ਇਹ ਵਾਲੀ ਪਲੇਟ ਇਸ ਤਰ੍ਹਾਂ ਲੰਬੀ ਪਾਉਣ ਦੇ ਨਾਲ ਫਰੰਟ ਵਾਲੀ ਨਾਲੋਂ ਲੰਬੀ ਪਾਓ ਇੱਕ ਇੰਚ ਜਾਂ ਡੇਢ ਇੰਚ, ਫਿਰ ਤੁਹਾਡੇ ਪਿਛਲੇ ਪਾਸੇ ਕਮਰ ਤੇ ਹਿੱਪ ਦੇ ਸੈਂਟਰ 'ਚ ਇੱਥੇ ਕੋਈ ਵੀ ਬੁਲਬੁਲਾ ਨਹੀਂ ਬਣਦਾ, ਝੋਲ ਨਹੀਂ ਬਣਦਾ, ਫਿਟਿੰਗ ਬਿਲਕੁਲ Perfect ਬਣ ਕੇ ਤਿਆਰ ਹੁੰਦੀ ਹੈਗੀ। ਹੁਣ ਆਪਾਂ ਆਜੋ ਜੀ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦੱਸਦੇ ਹਾਂ। ਆਹ ਲਓ ਜੀ, ਇਹ ਆਪਣਾ ਜਿਹੜਾ ਸਾਈਡ ਤੋਂ ਕੱਪੜਾ ਲਿਆ ਸੀ ਉਹ ਆਗਾ, ਕਿਉਂਕਿ ਆਪਾਂ ਸਲਵਾਰ ਦੇ ਪੱਲੇ ਨਹੀਂ ਪਾਉਣੇ ਹੈਗੇ। ਇਹਦੀ ਦੇਖੋ ਚੌੜਾਈ ਹੈਗੀ ਆ ਤਕਰੀਬਨ ਵੀਹ ਤੋਂ ਉੱਪਰ ਆ, ਸਾਢੇ ਵੀਹ ਇੰਚ ਚੌੜਾਈ ਆ। ਬਾਹਾਂ ਰੱਖਣੀਆਂ ਨੇ ਦੇਖੋ ਜੀ, ਆਪਾਂ ਪੂਰੀਆਂ ਬਣਾਉਣੀਆਂ ਨੇ। ਬਾਈ ਇੰਚ ਆਪਾਂ ਬਾਹਾਂ ਤਿਆਰ ਰੱਖਣੀਆਂ ਨੇ, ਬਾਈ ਇੰਚ ਬਾਹਾਂ ਤਿਆਰ ਰੱਖਣੀਆਂ ਨੇ। ਤੇ ਜਿਹੜੀ ਇਹਨਾਂ ਦੀ ਲੈਂਥ ਆ, ਮਤਲਬ ਕਿ ਦੋ ਇੰਚ ਫੋਲਡਿੰਗ ਵਾਸਤੇ, ਇੱਕ ਇੰਚ ਉੱਪਰ ਕਾਟ ਤੇ ਸਿਲਾਈ ਵਾਸਤੇ, ਤਿੰਨ ਇੰਚ ਆਪਾਂ ਐਕਸਟਰਾ ਕੱਟਣਾ। ਆਪਾਂ ਪੱਚੀ ਇੰਚ ਤੇ ਕਟਿੰਗ ਕਰਨੀ ਆ। ਬਾਹਾਂ ਦੀ ਲਾਈਨਿੰਗ ਤੁਸੀਂ ਪਹਿਲਾਂ ਚਾਹੋ ਪਹਿਲਾਂ ਵੀ ਅਟੈਚ ਕਰ ਸਕਦੇ ਹੋ, ਪਰ ਬਾਅਦ ਵਿੱਚ ਬਾਹਾਂ ਦੀ ਕਟਿੰਗ ਕਰਨ ਤੋਂ ਬਾਅਦ ਜੇ ਆਪਾਂ ਅਟੈਚ ਕਰਾਂਗੇ ਤਾਂ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ ਗਾ, ਕੋਈ ਵਲ ਵਗੈਰਾ ਨਹੀਂ ਪੈਂਦੇ ਹੈਗੇ, ਕੱਪੜਾ ਵਾਧਾ ਘਟਦਾ ਨਹੀਂ ਹੈਗਾ। ਆ ਲਓ ਜੀ, ਪੱਚੀ ਇੰਚ ਤੇ ਹੀ ਆਪਾਂ ਇੱਧਰ ਲਾ ਲੈਣਾ ਨਿਸ਼ਾਨ। ਇਸ ਤਰ੍ਹਾਂ ਜੀ ਆਪਾਂ ਇੰਚੀ ਟੇਪ ਨਾਲ ਮਿਲਾਉਣ ਤੋਂ ਬਾਅਦ ਇਹਦੀ ਕਰ ਲੈਣੀ ਹੈਗੀ ਕਟਿੰਗ। ਆ ਲਓ ਜੀ, ਆ ਜਿਹੜਾ ਕੱਪੜਾ ਰਹਿ ਗਿਆ ਇਹਦੀ ਆਪਾਂ ਸਲਵਾਰ ਰੈਡੀ ਕਰਾਂਗੇ। ਸਲਵਾਰ ਦੀ ਕਟਿੰਗ ਅਤੇ ਸਟਿਚਿੰਗ ਦੋਵੇਂ ਚੀਜ਼ਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆ ਲਓ ਦੇਖੋ ਜੀ, ਕੱਪੜਾ ਆਪਾਂ ਇਦਾਂ ਦੋਵੇਂ ਬਾਹਾਂ ਦੀ ਇਕੱਠੀ ਕਟਿੰਗ ਹੈਗੀ, ਇਕੱਠੀ ਕਾਟ ਪਾਵਾਂਗੇ। ਇਦਾਂ ਫੋਲਡ ਕਰਕੇ ਰੱਖ ਲਿਆ ਚਾਰ ਤਹਿਾਂ ਦੇ ਵਿੱਚ। ਇਹਦੀ ਕੱਪੜੇ ਦੀ ਚੌੜਾਈ ਹੈਗੀ ਆ ਦੇਖੋ ਦਸ ਇੰਚ। ਆਪਾਂ ਬਾਂਹ ਦੀ ਕਾਟ ਪਾਉਣ ਤੋਂ ਪਹਿਲਾਂ ਆਪਾਂ ਮੋਢਾ ਨਾਪਣਾ ਹੁੰਦਾ। ਦੇਖੋ ਇੰਨਾ ਆਪਣਾ ਮੋਢਾ ਆਊਗਾ ਸਿਲਾਈ 'ਚ, ਠੀਕ ਆ ਜੀ। ਆਪਾਂ ਫਰੰਟ ਵਾਲਾ ਮੋਢਾ ਨਾਪਣਾ ਗਾ। ਦੇਖੋ ਮੋਢਾ ਹੈਗਾ ਆਪਣਾ ਸਾਢੇ ਨੌ ਇੰਚ ਤਿਆਰ, ਠੀਕ ਆ ਜੀ, ਸਾਢੇ ਨੌ ਇੰਚ ਮੋਢਾ ਤਿਆਰ ਹੈਗਾ। ਦੇਖੋ ਆਪਾਂ ਸਾਢੇ ਨੌ ਇੰਚ ਆਪਣਾ ਮੋਢਾ ਤਿਆਰ ਆ, ਆਪਾਂ ਸਾਢੇ ਅੱਠ ਇੰਚ ਤੇ ਇੱਕ ਇੰਚ ਘਟਾ ਕੇ ਆਪਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਕਿਉਂਕਿ ਜਿਹੜੀ ਆਹ ਪਲੇਟ ਪੈ ਜਾਂਦੀ ਹੈਗੀ ਇਹ 'ਚ ਵੀ ਆਪਣਾ ਕੱਪੜਾ ਜਾਂਦਾ ਹੈਗਾ ਤੇ ਹਲਕਾ ਜਿਹਾ ਇਹਦੇ ਵਿੱਚ ਵੀ ਜਾਂਦਾ ਹੈਗਾ। ਆਪਾਂ ਇੱਕ ਇੰਚ ਘਟਾ ਕੇ ਤੇ ਜਿਹੜੀ ਆਪਾਂ ਨੀਚੇ ਕਾਟ ਪਾਉਣੀ ਹੈਗੀ, ਡਾਊਨ ਕਰਨਾ ਨੀਚੇ ਨੂੰ, ਇਹ ਕਰਨੀ ਆ ਆਪਾਂ ਤਿੰਨ ਇੰਚ ਤੇ। ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਪਾਈ ਹੋਈ ਆ, ਪਹਿਲਾਂ ਆਪਾਂ ਜਦੋਂ ਮਤਲਬ ਇਹ ਬਾਂਹ ਅਟੈਚ ਕਰਦੇ ਹੁੰਨੇ ਆ ਉਦੋਂ ਵੀ ਨਾਪ ਲੈਂਦੇ ਹੁੰਨੇ ਆਂਗੇ, ਤੇ ਹੁਣ ਆਪਾਂ ਮਤਲਬ ਕਿ ਉਦੋਂ ਵੀ ਹਲਕਾ ਜਿਹਾ ਪਲੇਟ ਪਾਉਣ ਕਰਕੇ ਘਟ ਜਾਂਦਾ ਗਾ। ਜੇ ਤੁਸੀਂ ਪਲੇਟ ਨਹੀਂ ਪਾਉਣੀ ਤਾਂ ਉਨੀ ਹੀ ਕਟਿੰਗ ਕਰਨੀ ਹੈਗੀ, ਅੱਧਾ ਇੰਚ ਘਟਾ ਕੇ। ਜੇ ਪਲੇਟ ਪਾਉਣੀ ਆ ਤਾਂ ਤੁਸੀਂ ਇੱਕ ਇੰਚ ਘਟਾ ਲਓ, ਉੱਪਰ ਢਾਈ ਇੰਚ। ਇਸ ਤਰ੍ਹਾਂ ਜੀ ਲਾਈਨ ਬਣਾਉਣ ਤੋਂ ਬਾਅਦ ਇਹਦਾ ਆਪਾਂ ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਇੱਕ ਇੰਚ ਆਪਾਂ ਕਮੀਜ਼ ਦੇ ਫਰੰਟ ਵਾਲੇ ਮੋਢੇ 'ਚ ਕਾਟ ਪਾਈ ਹੋਈ ਆ, ਆਪਾਂ ਇੱਕ ਇੰਚ ਹੀ ਉਰੇ ਪਾਉਣੀ ਆ, ਅੱਧਾ ਇੰਚ ਇੱਧਰ ਅੱਧਾ ਇੱਧਰ। ਇਹਦੀ ਪਾ ਦੇਣੀ ਆ ਦੇਖੋ ਜੀ ਆਪਾਂ ਗੁਲਾਈ। ਗੁਲਾਈ ਕਿੱਦਾਂ ਪਾਉਣੀ ਆ, ਇੱਥੋਂ ਦੇਖੋ ਇਹ ਗਲਾਈ ਆਪਾਂ ਸਿਰੇ ਤੱਕ ਪਾਉਣੀ ਆ, ਇਹ ਇਸ ਤਰ੍ਹਾਂ, ਐਸੇ ਤਰ੍ਹਾਂ ਹੀ ਜੀ ਇੱਧਰ। ਆ ਲਓ ਜੀ, ਠੀਕ ਹੈ ਜੀ। ਇਹ ਪੈ ਗਈ ਆਪਣੀ ਬਾਂਹ ਦੀ ਗਲਾਈ। ਤੇ ਆਪਣੀ ਬਾਂਹ ਦੀ ਮੂਹਰੀ ਹੈਗੀ ਹੈਗੀ ਦੇਖੋ ਸਾਢੇ ਚਾਰ ਇੰਚ, ਸਾਢੇ ਚਾਰ ਇੰਚ ਮੂਹਰੀ ਆ। ਆ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ ਹੋ ਗਿਆ। ਆ ਆਪਣੀ ਫਿਟਿੰਗ ਵਾਲੀ ਹੋ ਗਈ। ਇਹਨੂੰ ਆਪਾਂ ਏਦਾਂ ਮਿਲਾ ਲੈਣਾ। ਆ ਲਓ ਜੀ, ਆ ਹੋ ਗਈ ਆਪਣੀ ਬਾਂਹ ਦੀ ਕਟਿੰਗ। ਹੁਣ ਆਪਾਂ ਇਹਦੀ ਕਟਿੰਗ ਕਰਦੇ ਆਂਗੇ। ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਵੀ ਸਿਲਾਈ ਲਗਾਉਣ ਟਾਈਮ ਉਹਨਾਂ ਦਾ ਬਾਂਹ ਦਾ ਕੱਪੜਾ ਵੱਧ ਘੱਟ ਜਾਂਦਾ, ਉਹ ਦੇਖੋ ਐਦਾਂ ਕਾਟ ਜਦੋਂ ਸਿਲਾਈ ਲਾਉਂਦੇ ਨੇ ਉਦੋਂ ਪਾ ਸਕਦੇ ਨੇ। ਐਦਾਂ ਬਾਂਹ ਦੀ ਕਟਿੰਗ ਕਰਨ ਤੋਂ ਬਾਅਦ ਜਦੋਂ ਜਿਹੜੀ ਫਰੰਟ ਵਾਲੀ ਕਾਟ ਆ, ਜਦੋਂ ਆਪਾਂ ਨਾ ਬਾਂਹ ਦੀ ਸਿਲਾਈ ਅਟੈਚ ਕਰਦੇ ਹੁੰਨੇ ਆ ਬਾਂਹ ਨੂੰ ਮੋਢੇ ਨਾਲ, ਉਦੋਂ ਵੀ ਆਪਾਂ ਨਾਪ ਕੇ ਪਾ ਸਕਦੇ ਆਂਗੇ। ਬਾਂਹ ਅਟੈਚ ਕਰਨ ਦੀ ਜੀ ਆਪਣੀ ਵੀਡੀਓ ਪਾਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਹੁਣ ਜਿਹੜੀ ਆਪਾਂ ਫਰੰਟ ਵਾਲੀ ਕਾਟ ਪਾਉਣੀ ਹੈ, ਦੋ ਪੱਲੇ ਛੱਡ ਦੇਣੇ ਆ, ਦੋ ਚੱਕ ਲੈਣੇ ਆ। ਲਓ ਜੀ, ਆ ਪੈ ਗਈ ਆਪਣੀ ਬਾਂਹ ਦੀ ਕਾਟ। ਐਸੇ ਤਰ੍ਹਾਂ ਹੀ ਜੀ ਇਹਨੂੰ ਆਪਾਂ ਜਿਹੜਾ ਆਪਣਾ ਲਾਈਨਿੰਗ ਵਾਲਾ ਕੱਪੜਾ ਨੀਚੇ ਵਿਛਾ ਕੇ ਉਹਦੇ ਉੱਪਰ ਧਰ ਕੇ ਜਿੱਦਾਂ ਜਿੱਦਾਂ ਆਪਣੀ ਕਟਿੰਗ ਹੋਈ ਹੋਈ ਆ ਐਦਾਂ ਉਹਦੇ ਉੱਪਰ ਰੱਖ ਕੇ ਆਪਾਂ ਵੱਡੇ ਵਖੇ ਦੇ ਨਾਲ ਲਾ ਲੈਣੀ ਆ ਸਿਲਾਈ। ਇਸ ਤਰ੍ਹਾਂ ਹੋ ਜਾਂਦੀ ਹੈ ਜੀ ਲਾਈਨਿੰਗ ਵਾਲੀ ਕੁੜਤੀ ਦੀ ਕਟਿੰਗ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।